ਏਸੀ ਲਾ ਕੇ ਲੈ ਗਏ।
ਅੱਛਾ ਜੀ।
ਹੋਰ ਸੀ ਚੀਜ਼ਾਂ ਚੂਜ਼ਾਂ ਵਿੱਚ ਲੈ ਗਏ। ਅਗਲਾ ਸੀਗਾ ਏਸੀ ਵੀ। ਹੋਰ ਇੱਥੇ ਸੀਗੀਆਂ ਰੋਡ। ਆ ਸਾਰਾ ਤਾਂਬਾ ਹੀ ਹੈ ਨਾ ਉਹ।
ਹਾਂਜੀ।
ਇਹ ਨਹੀਂ ਖੁੱਲ੍ਹਾ ਉਹਨਾਂ ਤੋਂ।
ਇਹ ਸਾਡੇ ਉੱਥੇ ਪਏ ਸੀ ਸੱਤ ਡਿਮਰ ਸਪੇਅਰ।
ਹੂੰ
ਇੱਕ ਇਹ ਡਿਮਰ ਹੁੰਦਾ, ਇੱਕ ਇਸ ਤੋਂ ਥੋੜਾ ਵੱਡਾ ਹੁੰਦਾ, ਇੱਕ ਡਬਲ ਹੁੰਦਾ ਵਾ।
ਹੂੰ
ਜਿਹੜੇ ਡਬਲ ਵਾਲੇ ਪਏ ਸੀ ਤਿੰਨ ਡਿਮਰ, ਕਿਉਂਕਿ ਇਹ ਇਹਦੀ ਚੀਜ਼ ਦੀ ਸਭ ਤੋਂ ਜ਼ਿਆਦਾ ਵੈਲਿਊ ਕੀ ਹੁੰਦੀ ਆ, ਇਹ ਜਦੋਂ ਪਲਾਂਟ ਚੱਲ ਰਿਹਾ ਹੁੰਦਾ ਨਾ ਜੀ, ਅਗਰ ਇਹਦੇ ਉੱਤੇ ਇੱਕ ਬੂੰਦ ਪਾਣੀ ਦੀ ਗਿਰ ਜਾਏ, ਇਹਨੇ ਇੱਕਦਮ ਬਲਾਸਟ ਹੋ ਜਾਣਾ, ਇਹ ਕਾਪਰ ਨੇ ਉੜ ਜਾਣਾ।
ਹੂੰ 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 ਉਹ ਅੱਛਾ।
ਸਾਨੂੰ ਇਮੀਡੀਏਟ ਇਹਨੂੰ ਚੇਂਜ ਕਰਨਾ ਪੈਂਦਾ, ਅਗਰ ਨਹੀਂ ਨਾ ਸਾਡਾ ਨੁਕਸਾਨ ਬਹੁਤ ਹੁੰਦਾ। ਅਸੀਂ ਇਹ ਹਰ ਵੇਲੇ ਸਪੇਅਰ ਲਿਆ ਕੇ ਰੱਖੀ ਆ।
ਕੀ ਕੋਸਟ ਕਰਦਾ ਇਹ?
ਇਹ ਲਗਭਗ ਚਾਲੀ ਕੁ ਹਜ਼ਾਰ ਦਾ ਇੱਕ ਪੀਸ ਆਉਂਦਾ ਵਾ।
ਇਹ ਸਾਈਜ਼ ਦੇ ਹਿਸਾਬ ਨਾਲ ਰੇਟ ਹੁੰਦਾ, ਤੇ ਜਿਹੜੇ ਸੱਤ ਚੋਰੀ ਹੋਏ ਆ ਉਹ ਕਿੰਨੇ ਦਾ?
ਸਾਈਜ਼ ਦੇ ਹਿਸਾਬ ਨਾਲ ਪੀਸ ਦਾ ਰੇਟ ਹੁੰਦਾ। ਉਹ ਜਿਹੜੇ ਵੱਡੇ ਵਾਲੇ ਚੋਰੀ ਹੋਇਆ, ਉਹ ਕੋਈ ਪੰਤਾਲੀ ਕੁ ਹਜ਼ਾਰ ਦਾ ਵਾ। ਜਿਹੜਾ ਸਭ ਤੋਂ ਵੱਡਾ ਚੋਰੀ ਹੋਇਆ ਵਾ, ਉਹ ਲਗਭਗ ਸੱਠ ਹਜ਼ਾਰ ਦਾ।
ਕੁੱਲ ਮਿਲਾ ਕੇ ਸੱਤਾਂ ਦੀ ਕਿੰਨਾ ਬਣਾਇਆ ਅਮਾਉਂਟ ਤੁਸੀਂ?
ਅਸੀਂ ਸੱਤੂ ਚੌਕਾ ਅਠਾਈ ਹਜ਼ਾਰ ਦੋ ਅੱਸੀ ਦੇ ਕਰੀਬ ਕਰੀਬ।
ਅਠਾਈ ਦੋ ਦੋ ਲੱਖ ਅੱਸੀ ਹਜ਼ਾਰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਵਾਰ ਤੇ ਮੈਂ ਦਲਜੀਤ ਅਜਨੋਆ। ਦੋਸਤੋ, ਪਿ- ਆਹ ਪਿਛਲੇ ਸਮੇਂ ਤੋਂ ਅਸੀਂ ਦੇਖਿਆ ਕਿ ਚੋਰੀ ਦੀਆਂ ਘਟਨਾਵਾਂ ਜਿਹੜੀਆਂ ਬਹੁਤ, ਬੇਸ਼ੱਕ ਸਰਕਾਰ ਵੱਲੋਂ ਸਮੇਂ-ਸਮੇਂ ਤੇ ਕਿਹਾ ਜਾਂਦਾ ਕਿ ਅਸੀਂ ਨਸ਼ੇੜੀਆਂ ਨੂੰ ਹੱਥ ਪਾਉਣ ਦੀ ਕਰ ਚੋਰੀਆਂ ਜਾਂ ਕ੍ਰਾਈਮ ਨੂੰ ਰੋਕਣ ਲਈ ਹਰ ਸੰਭਵ ਪ੍ਰਯਾਸ ਕਰਦੇ ਹਾਂ, ਫਿਰ ਵੀ ਕਿਤੇ ਨਾ ਕਿਤੇ ਇਹੋ ਜਿਹੇ ਲੋਕ ਆਪਣੀ ਕਿਤੇ ਨਾ ਸੇਧ ਲਗਾ ਦਿੰਦੇ ਆ, ਸੇਧ ਲਗਾ ਕੇ ਬਹੁਤ ਨੁਕਸਾਨ ਕਰਨ ਦੀ ਕੋਸ਼ਿਸ਼ ਕਰਦੇ। ਸੋ ਇਸੇ ਲੜੀ ਦੇ ਤਹਿਤ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਜਿਹੜਾ ਟੂਟੋ ਮਜਾਰਾ ਮੇਘੋਵਾਲ ਦੇ ਵਿਚਾਲੇ ਇੱਕ ਲੁੱਕ ਪਲਾਂਟ ਆ, ਜਿੱਥੇ ਬੀਤੀ ਰਾਤ ਚੋਰਾਂ ਵੱਲੋਂ ਜਿਹੜੀ ਚੋਰੀ ਕੀਤੀ ਗਈ ਆ, ਜਿਹਦੀ ਰਿਪੋਰਟ ਮਾਲਕਾਂ ਵੱਲੋਂ ਪੁਲਿਸ ਨੂੰ ਦੇ ਦਿੱਤੀ ਆ। ਉਹ ਲੁੱਕ ਪਲਾਂਟ ਦੇ ਮਾਲਕ ਸੰਜੀਵ ਅਗਰਵਾਲ ਜੀ ਦੇ ਨਾਲ ਅਸੀਂ ਗੱਲ ਕਰਾਂਗੇ ਵੀ ਇਹ ਚੋਰੀ ਦੀ ਘਟਨਾ ਕੀ ਹੈ, ਕਦੋਂ ਹੋਈ ਤੇ ਕਿੰਨਾ ਇਹਨਾਂ ਦਾ ਸਮਾਨ ਚੋਰੀ ਹੋਇਆ ਤੇ ਕੀ ਇਹਨਾਂ ਨੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਇਸ ਬਾਰੇ ਤੇ ਆਉਣ ਵਾਲੇ ਸਮੇਂ 'ਚ ਇਹਨਾਂ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਤਾਂ ਕਿ ਚੋਰੀ ਨਾ ਹੋਵੇ। ਸੋ ਸੰਜੀਵ ਅਗਰਵਾਲ ਜੀ, ਤੁਹਾਡਾ ਸਵਾਗਤ ਹੈ ਜੀ ਦਾ ਵਾਰ ਦੇ ਵਿੱਚ।
ਅਗਰਵਾਲ ਸਾਹਿਬ, ਜਿਹੜਾ ਤੁਹਾਡਾ ਇਹ ਲੁੱਕ ਦਾ ਪਲਾਂਟ ਹੈ, ਇਹ ਕਦੋਂ ਲਗਾਇਆ ਸਾ ਤੇ ਕਦੋਂ ਇਹ ਜਿਹੜਾ ਇੱਥੇ ਹੋਇਆ ਜਿਹੜੀ ਘਟਨਾ?
ਇਹ ਪਲਾਂਟ ਸਾਡਾ ਭਾਜੀ ਦੋ ਹਜ਼ਾਰ ਸੱਤ ਤੋਂ ਲੱਗਾ ਆ।
ਜੀ।
ਮੈਂ ਇਸ ਦੇ ਉੱਤੇ ਦੋ ਹਜ਼ਾਰ ਗਿਆਰਾਂ ਤੋਂ ਇਹਨੂੰ ਆਪਣੇ ਅੰਡਰ ਲਿਆ ਆ ਕੰਮ ਕਰਨ ਦੇ ਲਈ, ਤੇ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਅੱਜ ਤਾਈਂ ਮੇਰੇ ਇਸ ਪਲਾਂਟ ਦੇ ਉੱਤੇ ਕਦੀ ਵੀ ਕੋਈ ਮੰਦਭਾਗੀ ਘਟਨਾ ਨਹੀਂ ਵਾਪਰੀ।
ਜੀ। ਜੀ।
ਕੱਲ੍ਹ ਰਾਤੀ ਪਈ, ਅਸੀਂ ਤਿੰਨ ਚਾਰ ਦਿਨ ਪਹਿਲਾਂ ਇੱਥੇ ਪਲਾਂਟ ਤੇ ਆਏ ਸੀ ਤਾਂ ਪਲਾਂਟ ਬਿਲਕੁਲ ਠੀਕ ਸੀਗਾ। ਪਿਛਲੇ ਸਾਲ ਮੈਂ ਸਾਰੇ ਕੰਮ ਆਪਣੇ ਮੁਕਾ ਕੇ ਇਹ ਪਲਾਂਟ ਨੂੰ ਨਾ ਆਫ ਕਰਤਾ ਸੀਗਾ ਕਿ ਸਰਕਾਰ ਦੇ ਕੋਲ ਹਜੇ ਕੰਮ ਨਹੀਂ ਹੈਗੇ ਮੇਰੇ ਇਸ ਏਰੀਏ ਦੇ ਵਿੱਚ ਲੁੱਕ ਪਾਉਣ ਦੇ।
ਜੀ। ਜੀ। ਜੀ।
ਇਸ ਕਰਕੇ ਮੈਂ ਬਹੁਤ ਜ਼ਿਆਦਾ ਲੈਸ ਰੇਟਾਂ ਤੇ ਨਾ ਕੰਮ ਪਾਉਂਦੇ ਹੋਏ ਆਪਣਾ ਕੰਮ ਚਲਾਉਣ ਦੇ ਲਈ ਇਹਨੂੰ ਕੰਮ ਨੂੰ ਰੋਕ ਲਿਆ ਸੀਗਾ ਤੇ ਆਉਣ ਵਾਲੇ ਸਮੇਂ 'ਚ ਦੁਬਾਰਾ ਕੰਮ ਲਵਾਂਗੇ ਤਾਂ ਕਰਾਂਗੇ।
ਜੀ।
ਪਰ ਕੱਲ੍ਹ ਰਾਤੀ ਪਈ ਕੁਛ ਅਣਪਛਾਤੇ ਚੋਰਾਂ ਨੇ ਆ ਕੇ ਮੇਰੇ ਪਲਾਂਟ ਦੇ ਕੰਪਿਊਟਰ ਰੂਮ ਦੇ ਵਿੱਚੋਂ, ਜਿਹੜਾ ਕਿ ਸਾਡਾ ਸਾਰੇ ਪਲਾਂਟ ਨੂੰ ਆਪਰੇਟ ਕਰਦਾ ਵਾ, ਉਹਦੇ ਵਿੱਚੋਂ ਸਾਰਾ ਸਮਾਨ ਕੱਢ ਕੇ ਚੋਰੀ ਕਰਕੇ, ਜਿੱਦਾਂ ਕਿ ਤਾਂਬੇ ਦਾ ਸਮਾਨ ਹੁੰਦਾ ਵਾ, ਵਿੱਚ ਡਿਮਰ ਲੱਗੇ ਹੋਏ ਸੀਗੇ, ਹੋਰ ਬਹੁਤ ਸਾਰਾ ਸਮਾਨ ਸੀ ਵਿੱਚ, ਐਕਸਲ ਵਗੈਰਾ ਸੀ ਵਿੱਚ, ਪਲਾਂਟ ਆਪਰੇਟਰ ਦਾ ਬਹੁਤ ਸਮਾਨ ਹੁੰਦਾ ਪਿਆ, ਉਹ ਸਾਰਾ ਚੋਰੀ ਕਰਕੇ ਲੈ ਗਏ ਆ।
ਜੀ। ਜੀ।
ਸਾਨੂੰ ਸਮਝ ਨਹੀਂ ਲੱਗੀ ਹੈਗੀ। ਅਸੀਂ ਆ ਕੇ ਸਵੇਰ ਦੇ ਬੈਠੇ ਆ, ਉਹਨਾਂ ਨੇ ਆ ਕੇ ਪਲਾਂਟ ਦੇ ਕੰਪਿਊਟਰ ਦਾ ਏਸੀ ਪੱਟ ਕੇ ਅੰਦਰ ਜਾ ਸਕੇ ਆ, ਕਿਉਂਕਿ ਪਲਾਂਟ ਦੇ ਜਿੰਨੇ ਵੀ ਸ਼ੀਸ਼ੇ ਆ ਲੱਗੇ ਹੋਏ ਕੰਪਿਊਟਰ ਦੇ, ਉਹ ਸਾਰੇ ਸੇਫਟੀ ਗਲਾਸ ਲੱਗੇ ਹੋਏ ਆ।
ਜੀ।
ਮੇਰੇ ਪਲਾਂਟ ਦੀ ਜਿਹੜੀ ਚੱਦਰ ਹੁੰਦੀ ਉਹ ਕਾਫੀ ਕੰਪਿਊਟਰ ਰੂਮ ਦੀ ਕਾਫੀ ਮੋਟੀ ਤੇ ਚਾਰ ਵਾਰ ਸ਼ੀਟ ਲੱਗੀ ਹੁੰਦੀ ਆ, ਉਹਦੇ ਅੰਦਰ ਹੀਟ ਨਾ ਜਾ ਸਕੇ। ਉਹਨੂੰ ਉਹ ਪਾੜ ਕੇ ਜਾਂ ਕੱਟ ਕੇ ਅੰਦਰ ਜਾਣ ਦੀ ਬਜਾਏ ਉਹਨਾਂ ਨੇ ਸਭ ਤੋਂ ਸੌਖਾ ਰਸਤਾ ਲੱਭਿਆ ਏਸੀ ਦੇ ਰਾਹੀਂ ਅੰਦਰ ਜਾਣਾ। ਉਹਨਾਂ ਨੇ ਏਸੀ ਪਟਿਆ, ਏਸੀ ਵੀ ਨਾਲ ਲੈ ਗਏ, ਨਾਲੇ ਅੰਦਰੋਂ ਸਾਰਾ ਸਮਾਨ ਚੋਰੀ ਕਰਕੇ ਲੈ ਗਏ। ਸਾਨੂੰ ਤਾਂ ਸਮਝ ਨਹੀਂ ਆ ਰਹੀ, ਜਾਂ ਤਾਂ ਇਹ ਕੋਈ ਬੰਦਾ ਬਹੁਤ ਦਿਨਾਂ ਤੋਂ ਇੱਥੇ ਰੇਕੀ ਕਰ ਰਿਹਾ ਸੀ। ਮੇਰੇ ਪਲਾਂਟ ਤੇ ਕੁੱਤਾ ਵੀ ਹੈ ਰੱਖਿਆ ਆ, ਪਲਾਂਟ ਤੇ ਮੇਰੇ ਚੌਕੀਦਾਰ ਵੀ ਆ, ਪਰ ਸਮਝੋਂ ਬਾਹਰ ਹੋ ਗਈ ਗੱਲ ਸਾਰਿਆਂ ਨੂੰ। ਰਾਤੀ ਇੰਨੀ ਜ਼ਿਆਦਾ ਗੂੜ੍ਹੀ ਨੀਂਦ ਕਿਵੇਂ ਆ ਗਈ, ਕਿੱਦਾਂ ਹੋ ਗਈ? ਪਲਾਂਟ ਤੇ ਕੈਮਰੇ ਲੱਗੋ, ਸਾਰੇ ਕੈਮਰੇ ਵੀ ਆਫ ਕਰ ਦਿੱਤੇ, ਆਫ ਹੋ ਗਏ।
ਸਰ, ਇਹ ਚੋਰੀ ਦੀ ਘਟਨਾ ਦਾ ਤੁਹਾਨੂੰ ਕਿਵੇਂ ਪਤਾ ਲੱਗਾ?
ਮੈਨੂੰ ਸਵੇਰੇ ਸਾਢੇ ਛੇ ਵਜੇ ਮੇਰੀ ਚੌਂਕੀਦਾਰ ਦਾ ਟੈਲੀਫੋਨ ਆਇਆ, ਜਿਹੜੇ ਚੌਂਕੀਦਾਰ ਆ ਕਿ ਬਾਊ ਜੀ, ਅਸੀਂ ਹੁਣ ਪਲਾਂਟ ਤੇ ਸਵੇਰੇ ਉੱਠ ਕੇ ਚੱਕਰ ਮਾਰਨ ਗਏ ਆ ਤੇ ਇੱਥੇ ਪਲਾਂਟ ਤੇ ਚੋਰੀ ਹੋ ਚੁੱਕੀ ਆ। ਪਰ ਕਹਿੰਦੇ ਜਦੋਂ ਰਾਤੀ ਅਸੀਂ ਸਾਢੇ ਨੌ ਦਸ ਵਜੇ ਚੱਕਰ ਮਾਰਿਆ, ਉਦੋਂ ਕੋਈ ਗੱਲਬਾਤ ਨਹੀਂ ਸੀ, ਉਦੋਂ ਬਿਲਕੁਲ ਸਭ ਠੀਕ ਠਾਕ ਸੀਗਾ।
ਪਲਾਂਟ ਤੇ ਕਿੰਨੇ ਕੁ ਵਰਕਰ ਨੇ ਇੱਥੇ ਤੁਹਾਡੇ?
ਇਸ ਟਾਈਮ ਮੇਰੇ ਕੋਲ ਪਲਾਂਟ ਦੇ ਉੱਤੇ ਤਿੰਨ ਚਾਰ ਵਰਕਰ ਆ।
ਜੀ।
ਆਮ ਤੌਰ ਤੇ ਸਾਡੇ ਕੋਲ ਜਦੋਂ ਪਲਾਂਟ ਚੱਲਦਾ ਹੁੰਦਾ ਪੈਂਤੀ ਤੋਂ ਚਾਲੀ, ਤੀਹ ਚਾਲੀ ਬੰਦੇ ਹੁੰਦੇ ਆ ਵਰਕਰ, ਲੇਕਿਨ ਇਸ ਟਾਈਮ ਕੰਮ ਬੰਦ ਹੋਣ ਦੀ ਵਜ੍ਹਾ ਦੇ ਨਾਲ ਤਨਖਾਹ ਨੂੰ ਰਿਡਿਊਸ ਕਰਨ ਦੇ ਲਈ ਤੇ ਅਸੀਂ ਤਿੰਨ ਚਾਰ ਵਰਕਰ ਚੌਂਕੀਦਾਰ ਦੇ ਤੌਰ ਤੇ ਰੱਖੋ, ਇੱਕ ਸਵੇਰੇ ਇੱਕ ਸ਼ਾਮ ਦੇ ਮੌਕੇ ਤੇ।
ਇਹ ਅਕਸਰ ਦੇਖਿਆ ਜਾਂਦਾ ਵੀ ਜਿਵੇਂ ਤੁਹਾਡੇ ਕੋਲ ਸੁਰੱਖਿਆ ਵਿਵਸਥਾ ਨੂੰ ਲੈ ਕੇ ਐਜ ਏ ਬਿਜ਼ਨਸਮੈਨ ਤੁਸੀਂ ਬਹੁਤ ਵਧੀਆ ਪ੍ਰੋਟੈਕਸ਼ਨ ਕੀਤੀ ਹੈ, ਕੈਮਰਾਸ ਵਗੈਰਾ ਹੋਰ ਸਾਰੇ ਲੱਗੇ ਆ ਜਿਵੇਂ ਤੁਸੀਂ ਦੱਸਿਆ ਹੀ ਆ, ਫਿਰ ਤੁਹਾਡੇ ਚੌਕੀਦਾਰ ਵੀ ਹੈ ਤੇ ਨਾਲ ਤੁਸੀਂ ਦੱਸਿਆ ਭੱਠਾ ਵੀ ਹੈ, ਭੱਠੇ ਤੇ ਵੀ ਲੇਬਰ ਹੈ।
ਹਾਂ, ਭੱਠੇ ਤੇ ਵੀ ਲੇਬਰ ਆ, ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ ਚੋਰਾਂ ਦੇ ਆਉਣ ਦਾ, ਔਰ ਇੰਨਾ ਖੜਾਕਾ ਕਰਕੇ ਏਸੀ ਪੱਟ ਕੇ ਛੈਣੀ ਥੋੜਾ ਚਲਾ ਕੇ ਪੱਟ ਕੇ ਲੈ ਕੇ ਗਏ ਆ। ਕਿਸੇ ਨੂੰ ਵੀ ਨਹੀਂ ਸਮਝ ਲੱਗੀ ਰਾਤ ਦੇ ਵਕਤ ਇੰਨਾ ਖੜਾਕਾ ਕਿ ਇੱਕ ਸੂਈ ਵੀ ਡਿੱਗੇ ਹੁੰਦੇ ਵੀ ਖੜਕਾ ਸੁਣਦਾ।
ਸਰ, ਜਿਵੇਂ ਤੁਹਾਡਾ ਡੋਗੀ ਆ, ਬਲਟੇਰ ਡੋਗੀ ਆ, ਬੜਾ ਖਤਰਨਾਕ ਡੋਗੀ ਆ, ਇਹ ਅਕਸਰ ਐਕਟਿਵ ਰਹਿੰਦਾ। ਉਸ ਰਾਤ ਤੁਹਾਨੂੰ ਇਹ ਮਤਲਬ ਸਵੇਰ ਸਵੇਰ ਤੱਕ ਜਦੋਂ ਰਾਤ ਨੂੰ ਸਵੇਰੇ ਆਉਂਦਿਆਂ ਨੂੰ ਵੀ ਸੁੱਤਾ ਪਿਆ ਤੇ ਮਤਲਬ ਇੱਥੋਂ ਜਿਵੇਂ ਤੁਸੀਂ ਦੱਸਦੇ ਹੋ ਕਿ ਜਾਂ ਤਾਂ ਕੋਈ ਰੇਕੀ ਕਰਦਾ, ਕੋਈ ਇਦਾਂ ਦਾ ਤੁਹਾਨੂੰ ਲੱਗਾ ਵੀ ਤੁਹਾਡੇ ਕੈਮਰਾਜ਼ ਦੇ ਵਿੱਚ ਜਿਹੜੇ ਚੈੱਕ ਕੀਤੇ ਆ?
ਇਹ ਸੁੱਤਾ ਪਿਆ ਸੀ। ਹਾਂਜੀ, ਇੱਥੇ ਭਾਈ ਸਾਹਿਬ ਆਲੇ ਦੁਆਲੇ ਨਾਲ ਨਸ਼ੇੜੀ ਬਹੁਤ ਆ।
ਜੀ
ਮਾਈ ਬਾਲੀ ਦੇ ਮੰਦਿਰ ਦੇ ਕੋਲ ਰਾਤੀ ਪਈ ਝਿੜੀਆਂ ਦੇ ਵਿੱਚ ਨਸ਼ੇੜੀ ਲੁੱਕ ਕੇ ਖੜੇ ਰਹਿੰਦੇ ਆ। ਅਸੀਂ ਕਈ ਵਾਰ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਆ ਕਿ ਇੱਥੇ ਆ ਕੇ ਚੈੱਕ ਕਰੋ। ਪਿੱਛੇ ਸਾਡੇ ਮੁੰਡੇ ਦਾ ਵੀ ਮੋਬਾਈਲ ਖੋਹ ਕੇ ਲੈ ਗਏ ਸੀਗੇ ਨਸ਼ੇੜੀ ਉੱਥੋਂ, ਤੇ ਉਹਦੇ ਕੋਲ ਐਵੇਂ ਦੋ ਤਿੰਨ ਸੌ ਰੁਪਇਆ ਸੀ, ਚਪੇੜਾ ਮਾਰ ਕੇ ਉਹ ਵੀ ਖੋਹ ਕੇ ਲੈ ਗਏ ਸੀਗੇ।
ਜੀ
ਇੱਥੇ ਆਲੇ ਦੁਆਲੇ ਨਸ਼ੇੜੀਆਂ ਦਾ ਅੱਡਾ ਬਹੁਤ ਜ਼ਿਆਦਾ ਬਣੀ ਜਾਂਦਾ ਪਿਆ, ਚੋਰਾਂ ਦਾ ਅੱਡਾ ਬਣੀ ਜਾਂਦਾ ਪਿਆ ਇਹ ਇਲਾਕਾ।
ਸਰ, ਇਹ ਚੋਰੀ ਦੀ ਘਟਨਾ ਬਾਰੇ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ?
ਹਾਂਜੀ, ਪੁਲਿਸ ਨੂੰ ਇਨਫੋਰਮ ਕਰਤਾ। ਪੁਲਿਸ ਦੇ ਏਐਸਆਈ ਮਿਸਟਰ ਸ਼੍ਰੀ ਦਲਜੀਤ ਸਿੰਘ ਜੀ ਆਏ ਸੀਗੇ, ਉਹ ਆ ਕੇ ਸਾਰੀ ਰਿਪੋਰਟ ਲਿਖ ਕੇ ਲੈ ਗਏ ਆ। ਉਹਨਾਂ ਨੇ ਸਾਨੂੰ ਇਹੀ ਆਸ਼ਵਾਸਨ ਦਿੱਤਾ ਕਿ ਅਸੀਂ ਜਲਦ ਤੋਂ ਜਲਦ ਇਹਨੂੰ ਲੱਭਣ ਦੀ ਕੋਸ਼ਿਸ਼ ਕਰਾਂਗੇ, ਆਲੇ ਦੁਆਲੇ ਦੇ ਕਬਾੜੀਆਂ ਦੇ ਕੋਲੋਂ ਪਤਾ ਕਰਾਂਗੇ ਕਿਸੇ ਦੇ ਕੋਲ ਕੋਈ ਮਾਲ ਤਾਂ ਨਹੀਂ ਵਿਕਿਆ। ਅਸੀਂ ਇਹ ਦੇਖਦੇ ਪਏ ਹਾਂ ਕਿ ਸਾਡੇ ਇਸ ਏਰੀਏ ਦੇ ਵਿੱਚ ਸਵੇਰੇ ਕਬਾੜੀਆ ਦੁਕਾਨ ਖੋਲ੍ਹਦਾ ਔਰ ਮਹੀਨੇ ਦੋ ਮਹੀਨੇ ਦੇ ਵਿੱਚ ਐਡਾ ਫਲ ਫੁੱਲ ਜਾਂਦਾ ਕਿ ਜਿਹਦੇ ਕੋਲ ਸਮਝ ਨਹੀਂ ਆਉਂਦੀ ਕਿੱਥੋਂ ਇੰਨਾ ਰੁਪਈਆ ਆਈ ਜਾ ਰਿਹਾ ਵਾ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਮੇਰਾ ਇੱਥੇ ਲਗਭਗ ਜੀ ਤਿੰਨ ਕੁ ਲੱਖ ਰੁਪਏ ਦੇ ਕਰੀਬ ਕਰੀਬ ਦਾ ਹਜੇ ਅਸੀਂ ਦੇਖਦੇ ਪਏ ਹਾਂ। ਸਵੇਰ ਦੇ ਆ ਕੇ ਕੋਈ ਸਮਝ ਨਹੀਂ ਲੱਗਦੀ ਪਈ ਕਿੱਥੋਂ ਕਿਹੜੀ ਚੀਜ਼ ਗਾਇਬ ਆ, ਕਿੱਥੋਂ ਕਿਹੜੀ ਚੀਜ਼ ਗਾਇਬ ਆ। ਫਿਲਹਾਲ ਸਾਨੂੰ ਤਿੰਨ ਕੁ ਲੱਖ ਰੁਪਏ ਦਾ ਲੱਗਦਾ ਪਿਆ ਕਿ ਸਾਡਾ ਸਮਾਨ ਚਲਾ ਗਿਆ।
ਆਉਣ ਵਾਲੇ ਸਮੇਂ 'ਚ ਤੁਸੀਂ ਇਹ ਚੋਰੀ ਦੇਖਦੇ ਆ ਕੋਈ ਹੋਰ ਸੁਰੱਖਿਆ ਪ੍ਰਬੰਧ ਜਿਹੜੇ ਪੁਖਤਾ ਕਰਨ ਦੀ ਸੰਭਾਵਨਾ ਕੋਈ?
ਮੈਂ ਹੋਰ ਵੀ ਬੰਦੇ ਲੱਗਾ ਜੀ ਬਿਠਾਉਣ ਪਲਾਂਟ ਦੇ ਉੱਤੇ, ਇੱਕ ਦੋ ਬੰਦਿਆਂ ਤਿੰਨ ਬੰਦਿਆਂ ਦੀ ਜਗ੍ਹਾ ਤੇ ਮੈਂ ਹੋਰ ਦੋ ਤਿੰਨ ਬੰਦੇ ਨਾਲ ਬਿਠਾਵਾਂ, ਇੱਕ ਅੱਧਾ ਕੁੱਤਾ ਹੋਰ ਵੀ ਮੈਂ ਪਾਲਣ ਦੀ ਕੋਸ਼ਿਸ਼ ਕਰੂੰਗਾ ਤੇ ਦੇਖਦੇ ਹਾਂ ਕਿ ਕਿਸੇ ਤਰ੍ਹਾਂ ਹੋਰ ਵੀ। ਜਿੱਦਾਂ ਅੱਜ ਮੈਂ ਸਾਰੀਆਂ ਬੈਟਰੀਆਂ ਵੀ ਆਪਣੀਆਂ ਗੱਡੀਆਂ ਦੀਆਂ ਖੁਲ੍ਹਾ ਕੇ ਅੰਦਰ ਰਖਵਾ ਦਿੱਤੀਆਂ ਦਫ਼ਤਰ ਦੇ ਵਿੱਚ, ਸਾਰੇ ਮਸ਼ੀਨਰੀ ਦੇ ਵਿੱਚੋਂ ਬੈਟਰੀਆਂ ਵਗੈਰਾ ਕਢਵਾ ਕੇ ਵੀ ਅੰਦਰ ਰਖਾਤੀਆਂ, ਸੈਲਫਾਂ ਵੀ ਖੁਲ੍ਹਾ ਕੇ ਅੰਦਰ ਰਖਾ ਦਿੱਤੀਆਂ। ਜਿੰਨੀ ਪ੍ਰੋਟੈਕਸ਼ਨ ਵਰਤ ਸਕਦੇ ਵਰਤਾਂਗੇ ਜੀ।
ਡਾਕਟਰ ਸਾਹਿਬ, ਕਿੰਨੀ ਕੁ ਲਾਗਤ ਦਾ ਇਹ ਤੁਹਾਡਾ ਪਲਾਂਟ ਹੈ ਪ੍ਰੋਪਰ?
ਇਹ ਲਗਭਗ ਸਾਡਾ ਤਿੰਨ ਤੋਂ ਸਾਢੇ ਤਿੰਨ ਕਰੋੜ ਦੀ ਲਾਗਤ ਦਾ ਪਲਾਂਟ ਆ ਜੀ, ਜਿੰਨੀ ਸਾਡੀ ਇੱਥੇ ਮਸ਼ੀਨਰੀ ਖੜੀ ਆ।
ਤੇ ਬਹੁਤ ਸੋ ਦੋਸਤੋ, ਇਹ ਸੰਜੀਵ ਅਗਰਵਾਲ ਜੀ ਨੇ ਇੱਥੇ ਜਿਹੜੀ ਚੋਰੀ ਦੀ ਘਟਨਾ ਹੋਈ ਆ ਉਹਨਾਂ ਦੇ ਹੋਈ ਆ, ਕਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਉਹ ਤੇ ਹੁਸ਼ਿਆਰਪੁਰ ਰਹਿੰਦੇ ਨੇ, ਹੁਸ਼ਿਆਰਪੁਰ ਤੋਂ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਆਏ ਆ ਤੇ ਪੁਲਿਸ ਨੂੰ ਵੀ ਅਪਰੋਚ ਕਰ ਲਈ ਆ ਲਿਖਤ ਤੇ ਗਾਂਹ ਉਹਨਾਂ ਨੇ ਆਪਣੀ ਸੁਰੱਖਿਆ ਵਿਵਸਥਾ ਵੀ ਹੋਰ ਸਖਤੀ ਕਰਨ ਦੀ ਦੱਸੀ ਆ ਤੇ ਨਾਲ ਦੀ ਨਾਲ ਉਹਨਾਂ ਨੇ ਦੱਸਿਆ ਵੀ ਇਲਾਕੇ ਦੇ ਵਿੱਚ ਨਸ਼ਿਆਂ ਤੇ ਨਸ਼ੇੜੀਆਂ ਦਾ ਪ੍ਰਕੋਪ ਜਿਹੜਾ ਬਹੁਤ ਵੱਧ ਗਿਆ ਹੈ ਤੇ ਪਿਛਲੇ ਸਮੇਂ ਇਹਨਾਂ ਦੇ ਕਿਸੇ ਨੌਜਵਾਨ ਦੇ ਵੱਲੋਂ ਵੀ ਮੋਬਾਈਲ ਖੋਹ ਕੇ ਲੈ ਗਏ ਸੀ ਤੇ ਰਸਤੇ ਵਿੱਚ ਵੀ, ਕਿਉਂਕਿ ਰਸਤਾ ਵੀ ਬੜਾ ਉਬੜ ਖਾਬੜ ਆ, ਤੇ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵਾਪਰਨੀਆਂ ਸੁਭਾਵਿਕ ਆ। ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਨੂੰ, ਜਿੱਥੇ ਸਰਕਾਰ ਵੱਲੋਂ ਦਾਅਵੇ ਵਾਅਦੇ ਕੀਤੇ ਜਾਂਦੇ, ਇਸ ਤਰ੍ਹਾਂ ਦੇ ਲੋਕਾਂ ਦੇ ਖਿਲਾਫ ਵੀ ਜ਼ਰੂਰ ਕਾਰਵਾਈ ਕਰਨੀ ਚਾਹੀਦੀ ਆ। ਹੁਸ਼ਿਆਰਪੁਰ ਤੋਂ ਦਾਅਵਾ ਲਈ ਦਲਜੀਤ ਅਜਨੋਹਾ, ਬਹੁਤ ਬਹੁਤ ਧੰਨਵਾਦ ਸੰਜੀਵ ਜੀ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਗੱਲਬਾਤ ਕੀਤੀ ਆਪਣੇ ਚੈਨਲ ਦੇ ਮਾਧਿਅਮ ਤੱਕ ਲੋਕਾਂ ਤੱਕ ਪਹੁੰਚਾਈਏ ਤਾਂ ਕਿ ਜੋ ਲੋਕ ਇਸ ਚੀਜ਼ ਤੋਂ ਜਾਗਰੂਕ ਹੋ ਸਕਣ। ਧੰਨਵਾਦ।